ਹਾਂਜੀ ਮਿੱਤਰੋ, ਅੱਜ ਮੈਂ ਪੱਲੀਆਂ ਸਿਉਂ ਰਿਹਾ ਸੀ। ਆਪਾਂ ਤੁਹਾਨੂੰ ਇੱਕ ਚੀਜ਼ ਦੱਸਦੇ ਹਾਂ, ਫਿਰਕੀ ਖਤਮ ਹੋ ਜਾਂਦੀ ਹੈ ਜਦੋਂ, ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਪਹਿਲਾ ਧਾਗਾ ਉਹਨੂੰ ਇਸ ਤਰ੍ਹਾਂ, ਮੈਂ ਦੱਸ ਰਿਹਾ ਇਹ ਤਾਂ ਪਹਿਲਾਂ ਭਰੀ ਵੀ ਹੈ, ਇਸ ਤਰ੍ਹਾਂ ਲਪੇਟ ਲੈਣਾ। ਪਹਿਲਾ ਧਾਗਾ ਲਪੇਟ ਲਿਆ, ਆਪਾਂ ਪੰਜ ਛੇ ਗੇੜੇ ਦੇ ਲੈਣੇ ਆ, ਠੀਕ ਹੈ। ਫਿਰ ਆਪਾਂ ਇਸ ਨੂੰ ਆਹ ਟੁੰਬਰੀ 'ਚ ਪਾ ਲੈਣਾ, ਠੀਕ ਹੈ, ਐਂ ਕਰਕੇ ਤੇ ਐਂ ਬਸ ਇੱਥੇ ਇੰਨਾ ਕੱਢ ਲੈਣਾ। ਤੇ ਇਸ ਤੋਂ ਬਾਅਦ ਫਿਰਕੀ ਭਰਨਾ ਬਹੁਤ ਆਸਾਨ ਤਰੀਕਾ। ਆਪਣੇ ਕੋਲ ਸੂਈ ਪਈ ਸੀ ਇੱਥੇ ਕਿੱਧਰ, ਆਹ ਪਈ, ਕੋਲੀ ਪਈ ਸੀ। ਦੇਖੋ ਇਸ ਤਰ੍ਹਾਂ ਆਪਾਂ ਜਿੰਨਾ ਵੀ ਉਹ ਕਰ ਸਕਦੇ ਹਾਂ, ਜਿੰਨੀ ਮਰਜ਼ੀ ਰੀਲ ਭਰ ਸਕਦੇ ਹਾਂ। ਇਸ ਤਰ੍ਹਾਂ ਇਹਨੂੰ ਘੁਮਾਉਣਾ ਹੈਗਾ, ਦੇਖੋ ਆਹ ਦੇਖੋ, ਜਿੰਨੀ ਮਰਜ਼ੀ ਆਪਾਂ ਰੀਲ ਭਰ ਸਕਦੇ ਹਾਂ ਇਹਦੇ ਵਿੱਚ, ਠੀਕ ਹੈ ਨਾ। ਧਾਗੇ ਦੇ ਵਿੱਚ ਕਰ ਲੈਣਾ ਏ ਤੇ ਐਂ ਕਰ ਦੇਣਾ, ਐਂ ਐਂ। ਦੇਖੋ ਜਿੰਨੀ ਮਰਜ਼ੀ ਫਿਰਕੀ ਭਰ ਸਕਦੇ ਹਾਂ, ਨਾ ਆਪਾਂ ਨੂੰ ਕਿਸੇ ਬੰਦੇ ਦੀ ਲੋੜ, ਨਾ ਆਪਾਂ ਨੂੰ ਕਿਸੇ ਨੂੰ ਸੱਦਣ ਦੀ ਲੋੜ। ਦੇਖੋ ਕਿਸ ਤਰ੍ਹਾਂ ਕਿੰਨੀ ਸੋਹਣੀ ਫਿਰਕੀ ਭਰੀ ਗਈ, ਜਿੰਨਾ ਮਰਜ਼ੀ ਵੱਡਾ ਧਾਗਾ ਹੋਵੇ। ਥੋੜ੍ਹਾ ਜਿਹਾ ਮੂਹਰੋਂ ਮੂੰਹ ਬੰਨ੍ਹ ਕੇ ਜਿਵੇਂ ਆਹ ਦੇਖੋ, ਆਪਾਂ ਤੁਹਾਨੂੰ ਨਵੇਂ ਸਿਰੋਂ ਕਰਕੇ ਦਿਖਾ ਦਿੰਦੇ ਹਾਂ, ਵੈਸੇ ਤਾਂ ਭਰੀ ਵੀ ਆ। ਆਹ ਦੇਖੋ, ਦੋ ਕੁ ਧਾਗੇ ਪਹਿਲਾਂ ਆਪਾਂ ਐਂ ਲਪੇਟ ਲੈਣੇ ਆ। ਨੇੜੇ ਕਰ ਲਓ, ਮੈਂ ਕਹਿੰਦਾ ਜ਼ੂਮ ਕਰ ਲਓ ਕੈਮਰਾਮੈਨ ਨੂੰ। ਆਹ ਐਂ ਆਪਾਂ ਕਰ ਲਏ ਤੇ ਇਹ ਆਹ ਦੇਖੋ ਜੀ, ਹੁਣ ਐਂ ਕਰਕੇ ਤੇ ਐਂ ਹੱਥ 'ਚ ਫੜ ਕੇ ਬਸ ਐਂ ਕਰ ਦੇਣਾ, ਘੁਮਾਈ ਜਾਣਾ, ਨਾਲ ਗਾਣੇ ਵੀ ਗਾ ਸਕਦੇ ਹੋ ਤੁਸੀਂ। ਐਂ ਐਂ ਕਰਕੇ ਆ ਦੇਖੋ, ਦੇਖੋ ਜੀ, ਉਹ ਕੁੱਤਾ ਭੌਂ ਭੌਂਕਣ ਲੱਗ ਗਿਆ। ਆਹੋ ਐਂ ਕਰਕੇ ਜਿੰਨੀ ਮਰਜ਼ੀ ਆਪਾਂ ਫਿਰਕੀ ਭਰ ਸਕਦੇ ਹਾਂ। ਇਹ ਤਾਂ ਮੈਂ ਤੁਹਾਨੂੰ ਦੱਸ ਦੱਸ ਰਿਹਾ। ਨਹੀਂ ਇੱਥੇ ਪਹਿਲਾਂ ਕਿਸੇ ਬੰਦੇ ਨੂੰ ਸੱਦੋ, ਜੇ ਆਪਣੀ ਆਹ ਟੁੰਬਰੀ ਜਿਹੀ ਨਹੀਂ ਚੱਲਦੀ ਫਿਰ ਇੱਥੇ ਧਰ ਕੇ ਭਰਾਓ ਕਿਸ ਤੋਂ, ਤੇ ਇਹ ਗਲਤ ਹੋ ਜਾਂਦਾ ਕੰਮ ਥੋੜ੍ਹਾ ਜਿਹਾ। ਹੁਣ ਆਪਾਂ ਇਹਨੂੰ ਕੱਢ ਦਿੰਦੇ ਹਾਂ, ਹੁਣ ਜਿੰਨਾ ਧਾਗਾ ਲਪੇਟਿਆ ਓਨਾ ਆਪਾਂ ਵਾਪਸ ਖਿੱਚ ਦਿੰਦੇ। ਵਧੀਆ ਕੱਸ ਕੇ ਬੰਨੀ ਜਾਂਦੀ ਇਹ, ਦੇਖੋ ਕਿੰਨੀ ਕਿੰਨੀ ਭਰੀ ਗਈ ਹੈ। ਦੋ ਗੇੜਿਆਂ ਨਹੀਂ ਇੰਨੀ ਵਧੀਆ ਕਰਤੀ। ਚਲੋ ਜੀ, ਧੰਨਵਾਦ। ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਨਾ ਵਧੀਆ ਲੱਗੀ ਤਾਂ ਛੱਡ ਦਿਓ, ਕੋਈ ਗੱਲ ਨਹੀਂ, ਪਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।